ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ Fitness Lovers Punjab ਪਰਿਵਾਰ ਲਈ ਬਹੁਤ ਹੀ ਖਾਸ ਦਿਨ ਸੀ। ਅਸੀਂ ਸਭ ਮੈਂਬਰਾਂ ਨੇ ਵੱਡੇ ਹੀ ਜੋਸ਼ ਤੇ ਦੇਸ਼ ਭਗਤੀ ਨਾਲ ਇੰਡੀਪੈਂਡੈਂਸ ਡੇ ਇਕੱਠਿਆਂ ਨੇ ਮਨਾਇਆ।
भारत माता की जय! भारत माता की जय! भारत माता की जय! वंदे मातरम! वंदे मातरम! वंदे मातरम!
ਸਵੇਰ ਦੀ ਹਵਾ ਵਿੱਚ ਜਦੋਂ ਸਾਡੇ ਤਿਰੰਗੇ ਨੇ ਲਹਿਰ ਮਾਰੀ ਤਾਂ ਹਰੇਕ ਦੇ ਦਿਲ ਵਿੱਚ ਦੇਸ਼ ਲਈ ਪਿਆਰ ਹੋਰ ਵੱਧ ਗਿਆ। ਸਵੇਰ ਦੀ ਹਵਾ, ਹੱਥਾਂ ਵਿੱਚ ਤਿਰੰਗਾ, ਚਿਹਰਿਆਂ ਤੇ ਮੁਸਕਰਾਹਟ ਅਤੇ ਦਿਲਾਂ ਵਿੱਚ ਦੇਸ਼ ਭਗਤੀ ਦੀ ਅੱਗ। ਭੰਗੜਾ ਵੀ ਸੀ, ਵਰਕਆਊਟ ਵੀ ਸੀ ਤੇ ਖੁਸ਼ੀਆਂ ਦਾ ਮਾਹੌਲ ਵੀ ਸੀ।
चल दोस्तों, मौका है आज खोने का, नचेंगे हम साथ पूरी रात भर। हो जाए दीवाने हम दिल वालों की दुनिया में, यहाँ कोई रोकने वाला नहीं है यार, यहाँ कोई रोकने वाला नहीं है यार। ढोल बजेगा और ताल बजेगा, जब तक साथ में हो किसी की क्या परवाह। आज खेले यही जिंदगी का गेम, दिल दिल से जीना सीखे गीत ले हर दिलवा। दिल वालों की दुनिया में खो जाए, सपनों की उड़ान लेके हम साथ चले। हंसते हंसते, गाते गाते रहते, नचते नचते जी जीवन की हर खुशियों से हम जुड़े रहे। चल दोस्तों, मौका है आज खोने का, नचेंगे हम साथ में पूरी रात भर। हो जाए दीवाने हम दिल वालों की दुनिया में, यहाँ कोई रोकने वाला नहीं है यार, यहाँ कोई रोकने वाला नहीं है यार। ढोल बजेगा और ताल बजेगा, जब तक साथ में हो, किसी की क्या परवाह। आज खेले यही जिंदगी का गेम, दिल दिल से जीना सीखे कि पगले हर दिल दिल वालों की दुनिया में खो जाए, सपनों की उड़ान लेके हम साथ चले, हंसते हंसते गाते गाते रहते।
Punjab Sindh Gujarat Maratha Dravid Utkal Banga, Vindhya Himachal Yamuna Ganga, उछल जलधि तरंगा। तव शुभ नामे जागे, तव शुभ आशीष मांगे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे।
ਪਰ ਗੱਲ ਇੱਥੇ ਖਤਮ ਨਹੀਂ ਹੋਈ। ਅੱਜ ਅਸੀਂ ਜਨਹਿਤ ਸਮਿਤੀ ਨਾਲ ਮਿਲ ਕੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ। ਸਾਡੇ ਕਈ ਮੈਂਬਰਾਂ ਨੇ ਬੜੇ ਪਿਆਰ ਤੇ ਜੋਸ਼ ਨਾਲ ਖੂਨਦਾਨ ਕੀਤਾ, ਕਿਉਂਕਿ ਖੂਨ ਦਾ ਇੱਕ ਕਤਰਾ ਕਿਸੇ ਦੀ ਪੂਰੀ ਜ਼ਿੰਦਗੀ ਬਚਾ ਸਕਦਾ ਹੈ।
ਅੱਜ ਬਲੱਡ ਡੋਨੇਸ਼ਨ ਕੈਂਪ ਕਰ ਰਹੇ ਹਨ ਵਿਨੋਦ ਸ਼ਰਮਾ ਜੀ, ਜੋ ਕਿ ਮੈਨੂੰ ਸੁਣਨ ਵਿੱਚ ਆਇਆ ਕਿ ਬਹੁਤ ਹੀ ਮਿਹਨਤਕਸ਼ ਬੰਦੇ ਹਨ। ਆਪਣਾ ਬਾਰਾਦਰੀ ਦੀ ਸਫਾਈ ਤੱਕ ਦਾ ਵੀ ਉਹਨਾਂ ਨੇ ਆਪਣੇ ਆਪ ਆਪਣੇ ਉੱਪਰ ਜ਼ਿੰਮਾ ਲਿਆ ਹੋਇਆ ਹੈ। ਜਨਹਿਤ ਦਾ ਮਤਲਬ ਹੀ ਇਹੀ ਹੈ ਔਰ ਮਤਲਬ ਨੂੰ ਉਹ ਸਾਕਾਰ ਕਰਦੇ ਹਨ। ਸਭ ਤੋਂ ਵੱਡੀ ਗੱਲ ਇਹ ਹੈ, ਅਸੀਂ ਸੁਸਾਇਟੀ ਦੇ ਨਾਲ ਜੁੜਦੇ ਜ਼ਰੂਰ ਹਾਂ, ਪਰ ਅਸੀਂ ਉਹਨਾਂ ਦੇ ਮਕਸਦ ਨੂੰ ਕਦੇ ਵੀ ਪੂਰਾ ਨਹੀਂ ਕਰਦੇ। ਤੇ ਮੈਨੂੰ ਬਹੁਤ ਖੁਸ਼ੀ ਹੈ, ਸ਼ਰਮਾ ਜੀ ਇਸ ਗੱਲ ਲਈ ਵਧਾਈ ਦੇ ਪਾਤਰ ਹਨ, ਅਸੀਂ ਵੀ ਵਧਾਈ ਦੇ ਪਾਤਰ ਹਾਂ ਜੋ ਉਹਨਾਂ ਦੇ ਨਾਲ ਅਸੀਂ ਜੁੜੇ ਹਾਂ ਔਰ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਸਾਡਾ ਜੋ ਫਿਟਨੈਸ ਲਵਰਸ ਕਲੱਬ ਹੈ, ਗਰੁੱਪ ਹੈ, ਉਹਦੇ ਵਿੱਚ ਅਜੇ ਜੀ ਜਿਹੜੇ ਸਾਡੇ ਪ੍ਰੈਜ਼ੀਡੈਂਟ ਹਨ, ਬਹੁਤ ਯੰਗ ਬੇਟਾ ਹੈ ਲੇਕਿਨ ਫੁੱਲ ਆਫ ਐਨਰਜੀ ਔਰ ਸਾਨੂੰ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਅੱਜ ਸਵੇਰੇ 15 ਕਿਲੋਮੀਟਰ ਰਨ ਕਰਕੇ ਆਏ ਹਨ ਇਸ ਨੂੰ ਡੈਡੀਕੇਟ ਕਰਨ ਵਾਸਤੇ ਇੰਡੀਪੈਂਡੈਂਸ ਡੇ ਨੂੰ। ਸੋ ਇਹੋ ਜਿਹੇ ਬੱਚਿਆਂ ਦੇ ਅਗਰ ਅਸੀਂ ਇਹਨਾਂ ਦੇ ਕਦਮਾਂ ਦੇ ਪਿੱਛੇ ਚੱਲਾਂਗੇ, ਮੈਨੂੰ ਲੱਗਦਾ ਸਾਡੀ ਉਮਰ ਤਾਂ ਹੁਣ ਨਿਕਲ ਗਈ, ਪਰ ਇਹ ਸਾਡੇ ਫਿਰ ਵੀ ਚਾਨਣ ਮੁਨਾਰੇ ਹਨ। ਅਸੀਂ ਇਹਨਾਂ ਦੇ ਪਿੱਛੇ ਚੱਲ ਕੇ ਆਪਣੇ ਸਮਾਜ ਨੂੰ ਇੱਕ ਰਾਹ ਦਿਖਾ ਸਕਦੇ ਹਾਂ। ਫਿਟਨੈਸ ਸਭ ਤੋਂ ਵੱਡੀ ਚੀਜ਼ ਹੈ ਔਰ ਅਗਰ ਅਸੀਂ ਫਿਟਨੈਸ ਇੱਕ ਵਾਰੀ ਸਾਡਾ, ਅਸੀਂ ਫਿਟ ਹਾਂ ਤਾਂ ਸਾਡਾ ਦੇਸ਼ ਫਿਟ ਹੈ ਔਰ ਅਗਰ ਅਸੀਂ ਫਿਟ ਹਾਂ ਫਿਜ਼ੀਕਲੀ ਤਾਂ ਸਾਡੀ ਸੋਚ ਵੀ ਜਿਹੜੀ ਹੈ ਉਹ ਵੀ ਫਿਟ ਹੈ। ਅਸੀਂ ਅੱਛੀ ਸੋਚ ਦੇ ਮਾਲਿਕ ਬਣਾਂਗੇ। ਅੱਛੇ ਸਰੀਰ ਦੇ ਵਿੱਚ ਅੱਛੇ ਸੋਚ ਦਾ ਹਮੇਸ਼ਾ ਨਿਵਾਸ ਹੁੰਦਾ ਹੈ। ਸੋ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਵਧਾਈਆਂ। ਮੇਰੀ ਫਰੈਂਡ ਨਰਿੰਦਰ ਮੈਡਮ, ਪ੍ਰਿੰਸੀਪਲ ਰਿਟਾਇਰਡ, ਇਹਨਾਂ ਦੀ ਵੀ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਇਹ ਰਾਹ ਦਿਖਾਈ, ਬਾਰਾਦਰੀ ਦਾ ਰਸਤਾ ਦਿਖਾਇਆ ਔਰ ਇਸ ਕਲੱਬ ਔਰ ਸਮਿਤੀ ਦੇ ਨਾਲ ਜੋੜਿਆ। ਜੱਸੀ ਮੈਮ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀ ਸਾਡੀ ਇੰਸਪੀਰੇਸ਼ਨਲ ਇੱਕ ਸੋਰਸ ਹੈਗੇ ਹੋ। Thank you so much, thank you everyone, thank you.
Thank you ma'am, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਫਿਟਨੈਸ ਲਵਰ ਪੰਜਾਬ ਤੇ ਜਨ ਸਮਿਤੀ ਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ। ਪਹਿਲਾਂ ਤਾਂ ਸਭ ਤੋਂ ਜ਼ਿਆਦਾ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਸਾਡੇ ਗਰੁੱਪ ਨਾਲ ਜੁੜੇ, ਜੁਆਇਨ ਕੀਤਾ ਸਾਨੂੰ, ਸਾਨੂੰ ਇੰਨਾ ਪ੍ਰੇਜ਼ ਕੀਤਾ ਤੁਸੀਂ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
Fitness lovers Punjab ਗਰੁੱਪ ਦੇ ਸਹਿਯੋਗ ਨਾਲ ਅੱਜ ਦਾ ਖੂਨਦਾਨ ਕੈਂਪ ਬਾਰਾਦਰੀ ਵਿਖੇ ਲਗਾਇਆ ਗਿਆ ਹੈ, ਜਿਸ ਵਿੱਚ ਸਾਡੇ ਗਰੁੱਪ ਦੇ ਸਾਰੇ ਮੈਂਬਰ ਸਹਿਬਾਨ ਬਹੁਤ ਹੀ ਉਤਸ਼ਾਹ ਨਾਲ ਭਾਗ ਲੈ ਰਹੇ ਹਨ ਤੇ ਅਸੀਂ ਸਪੈਸ਼ਲ thanks ਕਰਾਂਗੇ ਪਹਿਲਾਂ ਸਾਡੇ ਵਿਨੋਦ ਸ਼ਰਮਾ ਜੀ ਸਰ ਦਾ। ਸਰ, ਮੈਂ ਬੇਨਤੀ ਕਰੂੰਗੀ ਤੁਸੀਂ ਪਲੀਜ਼ ਅੱਗੇ ਆਓ। ਸਾਡੀ ਸਮਿਤੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਹੈ। ਇਕੱਲੇ ਹੀ ਅਸੀਂ ਦੇਖਦੇ ਹਾਂ, ਸਾਰਾ ਦਿਨ ਸਰ ਆਪਣੇ ਆਪ ਡਸਟਬਿਨ ਦੇ ਵਿੱਚ ਕੂੜਾ ਪਾ ਰਹੇ ਹੁੰਦੇ ਆ। ਤੁਸੀਂ ਇਹਨਾਂ ਤੋਂ ਮੋਟੀਵੇਟ ਹੁੰਦੇ ਹਾਂ ਅਸੀਂ ਇਹਨਾਂ ਤੋਂ ਦੇਖ ਕੇ ਕਿ ਸਰ ਦਾ ਬਹੁਤ ਮਹੱਤਵਪੂਰਨ ਰੋਲ ਹੈ ਬਾਰਾਦਰੀ ਦੇ ਵਿੱਚ। ਸਾਡਾ ਫਿਟਨੈਸ ਲਵਰ ਪੰਜਾਬ ਗਰੁੱਪ, ਜਿਹਦੇ ਪ੍ਰਧਾਨ ਰਜਿੰਦਰ ਸਿੰਘ ਅਰਜੀ ਜੀ ਨੇ, ਮੈਡਮ ਜੱਸੀ ਜੀ ਦਾ ਜੇ ਮੈਂ ਨਾਮ ਨਾ ਲਵਾਂ ਤਾਂ ਬਹੁਤ ਵੱਡੀ ਗਲਤੀ ਹੋਏਗੀ, ਜਿਨ੍ਹਾਂ ਦੇ ਸਹਿਯੋਗ ਨਾਲ ਸਾਡਾ ਇਹ ਗਰੁੱਪ ਬੁਲੰਦੀਆਂ ਨੂੰ ਛੂਹ ਰਿਹਾ। ਜੱਸੀ ਮੈਮ ਤੇ ਰਜਿੰਦਰ ਅਰਜੀ ਜੀ ਤੇ ਸਾਡੀ ਸਮੁੱਚੀ ਟੀਮ ਸਵੇਰੇ 5:30 ਵਜੇ ਤੋਂ 7 ਵਜੇ ਤੱਕ ਰੋਜ਼ ਹੈਲਥ ਅਵੇਅਰਨੈਸ ਲਈ ਸਾਰਿਆਂ ਨੂੰ ਸੁਚੇਤ ਕਰਦੇ ਆ, ਐਕਸਰਸਾਈਜ਼ ਕਰਾਉਂਦੇ ਆ ਤੇ ਅੱਜ ਦੇ ਬਲੱਡ ਡੋਨੇਸ਼ਨ ਕੈਂਪ ਵਿੱਚ ਅਸੀਂ ਹੁੰਮ ਹੁਮਾ ਕੇ ਭਾਗ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਾਡੀ ਸਮੁੱਚੀ ਟੀਮ ਵੱਲੋਂ, ਸਾਡੇ ਸਾਰਿਆਂ ਵੱਲੋਂ, ਸਮੁੱਚੀ ਜਨਹਿਤ ਕਮੇਟੀ ਦਾ।
ਯਾਦ ਰੱਖੋ ਜੀ, ਇਹ ਹੈ Fitness Lovers Punjab। ਇੱਥੇ ਤਾਕਤ ਸਿਰਫ ਸਰੀਰ ਵਿੱਚ ਨਹੀਂ, ਸਗੋਂ ਦਿਲ ਵਿੱਚ ਹੈ। ਅਸੀਂ ਸਿਰਫ ਵਰਕਆਊਟ ਨਹੀਂ ਕਰਦੇ, ਅਸੀਂ ਮਨੁੱਖਤਾ ਦਾ ਵੀ ਫਰਜ਼ ਨਿਭਾਉਂਦੇ ਹਾਂ। ਤਾਂ ਆਓ ਵਾਅਦਾ ਕਰੀਏ, ਦੇਸ਼ ਲਈ, ਸਿਹਤ ਲਈ ਤੇ ਮਨੁੱਖਤਾ ਲਈ ਹਮੇਸ਼ਾ ਤਿਆਰ ਰਹਾਂਗੇ। ਜੈ ਹਿੰਦ।